ਤੋਂ ਆਪ ਦੇ ਵਿਧਾਇਕ ਰਮਨ ਅਰੋੜਾ ਬੁਰੇ ਤਰੀਕੇ ਦੇ ਨਾਲ ਫਸ ਚੁੱਕੇ ਨੇ। ਦੱਸ ਦਈਏ ਕਿ ਉਹਨਾਂ ਦੇ ਘਰ ਦੇ ਉੱਤੇ ਵਿਜੀਲੈਂਸ ਦੀ ਰੇਡ ਹੋਈ ਹੈ। ਅੱਜ ਸਵੇਰ ਤੋਂ ਹੀ ਵਿਜੀਲੈਂਸ ਦੀ ਰੇਡ ਉਹਨਾਂ ਦੇ ਘਰ ਤੇ ਜਾਰੀ ਹੈ ਔਰ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਤਾਂ ਫਿਲਹਾਲ ਇਹ ਵੱਡੀ ਖਬਰ ਹੈ ਔਰ ਨਾਲ ਦੀ ਨਾਲ ਤੁਹਾਨੂੰ ਉਹਨਾਂ ਦੇ ਘਰ ਦੀਆਂ ਤਸਵੀਰਾਂ ਵੀ ਦਿਖਾ ਦਿੰਦੇ ਆ ਕਿ ਇਸ ਤਰੀਕੇ ਦੇ ਨਾਲ ਉਹਨਾਂ ਦੇ ਘਰ ਤੋਂ ਇਸ ਸਵੇਰ ਤੋਂ ਵਿਜੀਲੈਂਸ ਦੀ ਕਾਰਵਾਈ ਚੱਲ ਰਹੀ ਹੈ ਔਰ ਇੱਥੇ ਇੱਕ ਪ੍ਰਿੰਟਰ ਵੀ ਮੰਗਵਾਇਆ ਗਿਆ ਹੈ, ਡਾਕੂਮੈਂਟ ਨੂੰ ਪ੍ਰਿੰਟ ਕੀਤਾ ਜਾਵੇਗਾ। ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਵਿਜੀਲੈਂਸ ਦੀ ਟੀਮ ਦੇ ਵੱਲੋਂ ਘਰ ਦੇ ਵਿੱਚ ਇੱਕ ਪ੍ਰਿੰਟਰ ਮੰਗਵਾਇਆ ਗਿਆ, ਇੱਕ ਪ੍ਰਿੰਟਰ ਮਸ਼ੀਨ ਮੰਗਾਈ ਗਈ ਹੈ, ਜਿਸ ਤੋਂ ਬਾਅਦ ਜੋ ਡਾਕੂਮੈਂਟ ਉੱਥੋਂ ਜ਼ਬਤ ਕੀਤੇ ਜਾਂਦੇ ਨੇ ਉਹਨਾਂ ਨੂੰ ਪ੍ਰਿੰਟ ਕੀਤਾ ਜਾਵੇਗਾ, ਇਸ ਨੂੰ ਆਪਣੇ ਸਬੂਤ ਦੇ ਤੌਰ ਦੇ ਉੱਤੇ ਨਾਲ ਲੈ ਕੇ ਜਾਵੇਗੀ ਵਿਜੀਲੈਂਸ ਦੀ ਟੀਮ। ਤਾਂ ਫਿਲਹਾਲ ਸਵੇਰ ਤੋਂ ਹੀ ਕਾਰਵਾਈ ਜਾਰੀ ਹੈ। ਦੱਸਿਆ ਜਾ ਰਿਹਾ ਕਿ 8:45 ਤੇ ਘਰ ਦੇ ਨੇੜੇ ਹੀ ਰਮਨ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਵਿਜੀਲੈਂਸ ਦੀ ਟੀਮ ਦੇ ਵੱਲੋਂ ਔਰ ਉਹਨਾਂ ਨੂੰ ਗ੍ਰਿਫਤਾਰ ਕਰਕੇ ਵਿਜੀਲੈਂਸ ਦੀ ਟੀਮ ਉਹਨਾਂ ਦੇ ਘਰ ਲੈ ਕੇ ਜਾਂਦੀ ਹੈ ਔਰ ਉੱਥੇ ਘਰ ਲੈ ਕੇ ਜਾਣ ਤੋਂ ਬਾਅਦ ਹੀ ਉਹਨਾਂ ਦੇ ਘਰ ਦੇ ਵਿੱਚ ਰੇਡ ਸ਼ੁਰੂ ਕਰ ਦਿੱਤੀ ਜਾਂਦੀ ਹੈ ਔਰ ਇਸ ਤੋਂ ਇਲਾਵਾ ਉਹਨਾਂ ਦੇ ਘਰ ਦੇ ਕਈ ਟਿਕਾਣਿਆਂ ਦੇ ਉੱਤੇ ਰੇਡ ਕੀਤੀ ਜਾਂਦੀ ਹੈ। ਘਰ ਤੋਂ ਇਲਾਵਾ ਉਹਨਾਂ ਦੀ ਦੁਕਾਨ ਅਤੇ ਉਹਨਾਂ ਦੇ ਆਫਿਸ ਨੂੰ ਵੀ ਟਾਰਗੇਟ ਕੀਤਾ ਜਾਂਦਾ, ਉਹਨਾਂ ਦੇ ਆਫਿਸ ਅਤੇ ਦੁਕਾਨ ਦੇ ਉੱਤੇ ਵੀ ਰੇਡ ਕੀਤੀ ਜਾਂਦੀ ਹੈ। ਤਾਂ ਫਿਲਹਾਲ ਤਸਵੀਰਾਂ ਦੇਖ ਸਕਦੇ ਹੋ, ਰਮਨ ਅਰੋੜਾ ਦੇ ਘਰ ਦੇ ਉੱਤੇ ਲਗਾਤਾਰ ਰੇਡ ਜਾਰੀ ਹੈ ਵਿਜੀਲੈਂਸ ਦੀ ਔਰ ਵਿਜੀਲੈਂਸ ਦਾ ਇਹ ਵੱਡਾ ਐਕਸ਼ਨ ਦੱਸ ਦਈਏ ਕਿ ਪੰਜਾਬ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ ਸੀ ਕਿ ਭ੍ਰਿਸ਼ਟਾਚਾਰ ਨੂੰ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਔਰ ਉਸੇ ਦੇ ਤਹਿਤ ਇਹ ਕਾਰਵਾਈ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਰਮਨ ਅਰੋੜਾ ਨਗਰ ਨਿਗਮ ਦੇ ਅਧਿਕਾਰੀਆਂ ਦੇ ਝਾਂਸੇ ਦੇ ਵਿੱਚ ਲੈ ਕੇ ਨੋਟਿਸ ਲੋਕਾਂ ਦੇ ਘਰਾਂ ਦੇ ਵਿੱਚ ਭਿਜਵਾਉਂਦੇ ਸੀ ਔਰ ਜਦੋਂ ਉਹ ਨੋਟਿਸ ਨੂੰ ਲੈ ਕੇ ਲੋਕ ਘਬਰਾ ਜਾਂਦੇ ਸੀ ਤਾਂ ਉਹਨਾਂ ਦੀ ਸੈਟਲਮੈਂਟ ਦੇ ਚੱਕਰ ਦੇ ਵਿੱਚ ਉਹਨਾਂ ਦੇ ਕੋਲੋਂ ਪੈਸੇ ਇਕੱਠੇ ਕਰਦੇ ਸੀ। ਤਾਂ ਇਸ ਤਰੀਕੇ ਦੇ ਨਾਲ ਰਮਨ ਅਰੋੜਾ ਦੇ ਵੱਲੋਂ ਭ੍ਰਿਸ਼ਟਾਚਾਰ ਕੀਤਾ ਜਾ ਰਿਹਾ ਸੀ ਔਰ ਤਾਰ ਉਸ ਸਮੇਂ ਰਮਨ ਅਰੋੜਾ ਤੱਕ ਜੁੜਦੇ ਨੇ ਜਦੋਂ ATP ਦੀ ਗ੍ਰਿਫਤਾਰੀ ਹੁੰਦੀ ਹੈ ਔਰ ਇਸ ਗ੍ਰਿਫਤਾਰੀ ਤੋਂ ਬਾਅਦ ਖੁਲਾਸੇ ਇਸ ਮਾਮਲੇ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ। ਤਾਂ 10-12 ਦਿਨ ਪਹਿਲਾਂ ਹੀ ਰਮਨ ਅਰੋੜਾ ਦੇ ਉੱਤੇ ਸ਼ਿਕੰਜਾ ਕੱਸਿਆ ਜਾਂਦਾ ਹੈ। 10-12 ਦਿਨ ਪਹਿਲਾਂ ਹੀ ਰਮਨ ਅਰੋੜਾ ਦੇ ਜੋ ਸਿਕਿਉਰਿਟੀ ਸੀ ਉਹ ਵਾਪਸ ਲੈ ਲਈ ਗਈ ਸੀ ਔਰ ਉਸ ਤੋਂ ਬਾਅਦ ਰਮਨ ਅਰੋੜਾ ਦਾ ਜੋ ਬਿਆਨ ਵੀ ਸਾਹਮਣੇ ਆਇਆ ਸੀ, ਕਹਿੰਦੇ ਨੇ ਕਿ ਮੈਨੂੰ ਨਹੀਂ ਪਤਾ ਕਿ ਮੇਰੀ ਸਿਕਿਉਰਿਟੀ ਕਿਉਂ ਵਾਪਸ ਲਈ ਗਈ ਹੈ, ਪਰ ਮੇਰੀ ਸਿਕਿਉਰਿਟੀ ਜੇਕਰ ਸਰਕਾਰ ਦੇ ਵੱਲੋਂ ਵਾਪਸ ਲਈ ਗਈ ਹੈ ਤਾਂ ਫਿਰ ਮੈਂ ਉਹਨਾਂ ਦੇ ਇਸ ਫੈਸਲੇ ਦੇ ਨਾਲ ਪੂਰੇ ਤਰੀਕੇ ਦੇ ਨਾਲ ਸਹਿਮਤ ਹਾਂ। ਹਾਲਾਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਖਦਸ਼ਾ ਜ਼ਰੂਰ ਹੋ ਗਿਆ ਸੀ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹੋਣ ਜਾ ਰਹੀ ਹੈ ਔਰ ਇਸ ਤਰੀਕੇ ਨੂੰ ਲੈ ਕੇ ਹੜਬੜਾਹਟ ਦੇ ਵਿੱਚ ਵੀ ਨਜ਼ਰ ਆਏ ਸੀ। ਚੰਡੀਗੜ੍ਹ ਤੱਕ ਵੀ ਬਿਨਾਂ ਸਿਕਿਉਰਿਟੀ ਤੋਂ ਗਏ ਸੀ ਔਰ ਹਾਲਾਂਕਿ ਸਰਕਾਰ ਬਾਰੇ ਜਾਂ ਆਪਣੇ ਜੋ ਸਾਥੀ ਨੇ ਉਹਨਾਂ ਬਾਰੇ ਕੁਝ ਵੀ ਬੋਲਣ ਤੋਂ ਬਚਦੇ ਰਹੇ, ਪਰ ਅੱਜ ਵੱਡੀ ਕਾਰਵਾਈ ਉਹਨਾਂ ਤੇ ਹੋ ਗਈ ਹੈ। ਵਿਜੀਲੈਂਸ ਦੀ ਰੇਡ ਉਹਨਾਂ ਦੇ ਘਰ ਤੇ ਚੱਲ ਰਹੀ ਹੈ ਔਰ ਵਿਜੀਲੈਂਸ ਅਧਿਕਾਰੀ ਪਹੁੰਚੇ ਨੇ ਔਰ ਉੱਥੇ ਨੋਟ ਗਿਣਨ ਵਾਲੀ ਮਸ਼ੀਨ ਵੀ ਕਿਹਾ ਜਾ ਰਿਹਾ ਹੈ ਕਿ ਮੰਗਵਾਈ ਗਈ ਹੈ ਔਰ ਇੱਕ ਪ੍ਰਿੰਟਰ ਉਹਨਾਂ ਦੇ ਘਰ ਮੰਗਵਾਇਆ ਗਿਆ ਹੈ। ਜੋ ਡਾਕੂਮੈਂਟ ਉਹਨਾਂ ਦੇ ਘਰੋਂ ਮਿਲਣਗੇ, ਉਹਨਾਂ ਸਾਰੇ ਡਾਕੂਮੈਂਟ ਨੂੰ ਪ੍ਰਿੰਟ ਕੀਤਾ ਜਾਵੇਗਾ ਔਰ ਸਬੂਤ ਦੇ ਤੌਰ ਦੇ ਉੱਤੇ ਲੈ ਕੇ ਜਾਇਆ ਜਾਵੇਗਾ। ਫਿਲਹਾਲ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਰਮਨ ਅਰੋੜਾ ਦੇ ਘਰ ਦੀਆਂ। ਰਮਨ ਅਰੋੜਾ ਦੇ ਘਰ ਦੇ ਅੰਦਰ ਕਿਸੇ ਨੂੰ ਵੀ ਐਂਟਰੀ ਨਹੀਂ ਕਰਨ ਦਿੱਤੀ ਗਈ। ਜਦੋਂ ਸਵੇਰੇ ਖਬਰ ਆਉਂਦੀ ਹੈ ਤਾਂ ਰਮਨ ਅਰੋੜਾ ਦੇ ਕੁਝ ਸਾਥੀ, ਉਹਨਾਂ ਦੇ ਵਕੀਲ ਮੌਕੇ ਦੇ ਉੱਤੇ ਪਹੁੰਚਦੇ ਨੇ, ਉਹਨਾਂ ਨੂੰ ਵੀ ਘਰ ਦੇ ਅੰਦਰ ਐਂਟਰ ਨਹੀਂ ਹੋਣ ਦਿੱਤਾ ਗਿਆ। ਵਕੀਲਾਂ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਕਿਉਂਕਿ ਰਮਨ ਅਰੋੜਾ ਦੇ ਜ਼ਿਆਦਾਤਰ ਮਾਮਲੇ ਇਹਨਾਂ ਵਕੀਲਾਂ ਦੇ ਵੱਲੋਂ ਦੇਖੇ ਜਾਂਦੇ ਸੀ, ਤਾਂ ਉਹ ਵਕੀਲ ਵੀ ਮੌਕੇ ਤੇ ਪਹੁੰਚੇ ਨੇ। ਪਰ ਜਦੋਂ ਵਿਜੀਲੈਂਸ ਦੀ ਟੀਮ ਨੂੰ ਅਪੀਲ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਕਿ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾਵੇ, ਉਹਨਾਂ ਦਾ ਪੱਖ ਰੱਖਣ ਦਿੱਤਾ ਜਾਵੇ, ਤਾਂ ਉਹਨਾਂ ਨੂੰ ਇਨਕਾਰ ਕਰ ਦਿੱਤਾ ਗਿਆ ਅੰਦਰ ਜਾਣ ਤੋਂ। ਵਿਜੀਲੈਂਸ ਨੇ ਸਾਫ਼-ਸਾਫ਼ ਕਹਿ ਦਿੱਤਾ ਕਿ ਅੰਦਰ ਰੇਡ ਚੱਲ ਰਹੀ ਹੈ ਔਰ ਜਦੋਂ ਤੱਕ ਰੇਡ ਚੱਲ ਰਹੀ ਹੈ ਉਦੋਂ ਤੱਕ ਕੋਈ ਵੀ ਅੰਦਰ ਐਂਟਰੀ ਨਹੀਂ ਕਰ ਸਕੇਗਾ ਔਰ ਪੂਰਾ ਇਲਾਕਾ ਆਸ-ਪਾਸ ਦਾ ਸੀਲ ਕਰ ਦਿੱਤਾ ਗਿਆ। ਰਮਨ ਅਰੋੜਾ ਦੇ ਘਰ ਤੱਕ ਦੀ ਐਂਟਰੀ ਬੈਨ ਕਰ ਦਿੱਤੀ ਗਈ ਹੈ ਔਰ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਹੀ ਪੁਲਿਸ ਉਹਨਾਂ ਦੇ ਘਰ ਦੇ ਬਾਹਰ ਲੱਗੀ ਹੋਈ ਹੈ। ਕਿਸੇ ਵੀ ਵਿਅਕਤੀ ਨੂੰ, ਚਾਹੇ ਉਹ ਜਾਣ ਪਹਿਚਾਣ ਵਾਲਾ ਹੋਵੇ ਚਾਹੇ ਅਣਜਾਣ ਵਿਅਕਤੀ ਹੋਵੇ, ਤਾਂ ਕਿਸੇ ਨੂੰ ਵੀ ਘਰ ਦੇ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਹਾਲਾਂਕਿ ਉਹ ਵੀ ਤਸਵੀਰਾਂ ਸਾਹਮਣੇ ਆਈਆਂ, ਵਿਜੀਲੈਂਸ ਦੇ ਅਧਿਕਾਰੀ ਬਾਹਰ ਨਿਕਲਦੇ ਹੋਏ ਵੀ ਨਜ਼ਰ ਆਏ ਨੇ, ਉਹਨਾਂ ਦੇ ਵੱਲੋਂ ਵੀ ਕੁਝ ਵੀ ਬੋਲਣ ਤੋਂ ਇੱਥੇ ਇਨਕਾਰ ਕਰ ਦਿੱਤਾ ਗਿਆ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਵਕੀਲ ਦਾ ਇਸ ਪੂਰੇ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਰਮਨ ਅਰੋੜਾ ਦੇ ਵਕੀਲ ਜਿਹੜੇ ਉਹਨਾਂ ਦਾ ਸਾਰਾ ਜੋ ਕਾਨੂੰਨੀ ਮਾਮਲੇ ਨੇ, ਕਾਨੂੰਨੀ ਪੇਚੀਦਗੀਆਂ ਵਾਲੇ ਮਾਮਲੇ ਨੇ, ਉਹ ਦੇਖਦੇ ਨੇ, ਤਾਂ ਉਹਨਾਂ ਦਾ ਇਸ ਮੌਕੇ ਕੀ ਕਹਿਣਾ ਹੈ ਤੁਹਾਨੂੰ ਸੁਣਾ ਦਿੰਦੇ ਹਾਂ।
ਐਡਵੋਕੇਟ ਸਾਹਿਬ ਹੈ ਸਰ, ਗੱਲਬਾਤ ਹੋਈ ਹੈ ਜੀ ਤੁਹਾਡੀ ਕੋਈ?
ਮੈਂ ਉਹਨਾਂ ਦੇ MLA ਸਾਹਿਬ ਦੇ ਵੱਲੋਂ ਰਿਪਰੈਜ਼ੈਂਟ ਕਰਨ ਦੇ ਲਈ ਆਇਆ ਸੀ, ਪਰ ਪੁਲਿਸ ਨੇ ਐਂਟਰ ਨਹੀਂ ਕਰਨ ਦਿੱਤਾ।
ਜੀ ਜੀ
ਪਰ ਅਸੀਂ ਅੰਦਰ ਮੈਸੇਜ ਵੀ ਤਿੰਨ ਚਾਰ ਵਾਰੀ ਭੇਜਿਆ, ਪਰ ਫਿਰ ਵੀ ਪੁਲਿਸ ਨੇ ਅਲਾਊ ਨਹੀਂ ਕਰਦੇ ਜੀ।
ਜੀ
ਅਸੀਂ ਪੁੱਛਦੇ ਹਾਂ, ਪੁੱਛਦੇ ਹਾਂ, ਇੱਦਾਂ ਹੀ ਕਹਿ ਕੇ ਅਲਾਊਡ ਨਹੀਂ ਕਰਦੇ ਪਏ।
ਜੀ ਜੀ
ਅਤੇ ਹੁਣ ਅਸੀਂ ਕੋਰਟ ਦੇ ਵਿੱਚ ਐਪਲੀਕੇਸ਼ਨ ਲਗਾਉਣ ਲੱਗੇ ਹਾਂ। ਪਰਮਿਸ਼ਨ ਲੈ ਕੇ ਅਸੀਂ ਐਪਲੀਕੇਸ਼ਨ ਦੇਵਾਂਗੇ ਵੀ ਇਹ ਬਹੁਤ ਜ਼ਿਆਦਾ ਨਜਾਇਜ਼ ਧੱਕਾ ਹੋ ਰਿਹਾ ਹੈਗਾ।
ਜੀ। ਇਸ ਬਾਰੇ ਤੁਹਾਡੀ MLA ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਰਮਨ ਜੀ ਦੇ ਨਾਲ?
ਨਹੀਂ, ਹੋਣ ਨਹੀਂ ਦਿੱਤੀ ਇਹਨਾਂ ਨੇ।
ਜੀ। ਪੰਜਾਬ ਸਰਕਾਰ ਦੇ ਪੇਜ ਦੇ ਉੱਤੇ ਵੀ ਪਾ ਦਿੱਤਾ, ਅਸੀਂ ਕਿਹੜੇ ਕਰਪਸ਼ਨ ਕਰਨ ਵਾਲੇ ਨਹੀਂ, ਅਸੀਂ ਬਖਸ਼ੇ ਜਾ।
ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ ਹੈ। ਮੈਂ ਤਾਂ ਲੀਗਲ ਵਰਕ ਕਰਦਾ, ਇਹਨਾਂ ਦਾ ਲੀਗਲ ਵਰਕ ਹੀ ਕਰਾਂਗਾ, ਬਾਕੀ ਮੈਂ ਕੋਈ ਕਮੈਂਟਸ ਨਹੀਂ ਕਰ ਸਕਦਾ।
ਹੁਣ ਤੁਹਾਨੂੰ ਅੰਦਰ ਜਾਣ ਨਹੀਂ ਦਿੱਤਾ ਉਹਨਾਂ ਨੇ?
ਨਹੀਂ, ਅਲਾਊ ਨਹੀਂ ਕੀਤਾ ਉਹਨਾਂ ਨੇ।
ਕੋਈ ਗੱਲਬਾਤ ਹੋਈ ਅਫਸਰਾਂ ਦੇ ਨਾਲ?
ਨਾ, ਅਫਸਰਾਂ ਨਾਲ ਉਹਨਾਂ ਨੂੰ ਮੈਸੇਜ ਭੇਜਿਆ, ਪਰ ਉਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ ਕਿਸੇ ਦੀ।
ਤੁਸੀਂ ਦੇਖਿਆ ਸੀ, ਗੱਲਬਾਤ ਕੀਤੀ ਗਈ ਐਡਵੋਕੇਟ ਸਾਹਿਬ ਦੇ ਨਾਲ, ਉਹਨਾਂ ਦਾ ਕਹਿਣਾ ਹੈ ਉਹਨਾਂ ਨੇ ਕੋਈ ਵੀ ਗੱਲਬਾਤ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਜਦੋਂ ਅਸੀਂ ਉਹਨਾਂ ਨੂੰ ਮੈਸੇਜ ਵੀ ਪਹੁੰਚਾਏ ਗਏ ਨੇ ਤੇ ਉਹਨਾਂ ਨੇ ਵੀ ਨਹੀਂ ਮਿਲਣ ਦਿੱਤਾ ਗਿਆ। ਹਾਲੇ ਕੋਈ ਦੱਸਿਆ ਨਹੀਂ ਜਾ ਰਿਹਾ ਕੀ ਗੱਲ ਹੈ, ਜਿਸ ਦੇ ਵਿੱਚ ਉਹਨਾਂ ਵੱਲੋਂ ਕਿਹਾ ਜਾ ਰਿਹਾ ਸੀ ਐਪਲੀਕੇਸ਼ਨ ਲਗਾਈ ਜਾਏ। ਕੀ ਬਾਈ ਜੀ, ਅੰਦਰ ਗੱਲਬਾਤ ਹੋਈ ਤੁਹਾਡੀ?
ਨਹੀਂ, ਕੋਈ ਗੱਲਬਾਤ ਨਹੀਂ ਹੋਈ ਸਾਡੇ ਹੋਈ ਅੰਦਰ।
ਮਿਲਣ ਦਿੱਤਾ ਜਾ ਰਿਹਾ? ਅੰਦਰ ਰਮਨ ਅਰੋੜਾ ਜੀ ਅੰਦਰ ਹੀ ਹੈ?
ਉਹ ਇਹ ਕਹਿ ਰਹੇ ਅੰਦਰ ਬੈਠੇ ਪਏ ਤਾਂ ਮਿਲਣ ਨਹੀਂ ਦੇ ਰਹੇ ਹਲੇ।
ਜੀ
ਸਾਨੂੰ ਇੰਟੀਮੇਸ਼ਨ ਮਿਲੀ ਸੀ ਕਿ ਅੰਦਰ ਰੇਡ ਪੈ ਗਈ ਹੈ ਕਿ ਆਪਾਂ ਇੱਥੇ ਆਏ ਹਾਂ।
ਜੀ ਜੀ ਜੀ।
ਇੱਕ ਘੰਟਾ ਕੇ ਬਾਹਰ ਖੜੇ ਰਹੇ ਆਪਾਂ ਤੇ ਘੰਟੇ ਸਾਨੂੰ ਅੰਦਰ ਜਾਣ ਨਹੀਂ ਦੇ ਰਹੇ। 10 ਵਜੇ ਪੁੱਛਿਆ ਸਾਨੂੰ ਅੰਦਰ ਮਿਲਣ ਦੋ, ਇੱਕ ਮਿੰਟ ਮਿਲਣ ਦਿਓ।
ਕੀ ਲੱਗਦਾ ਕੀ ਸਾਹਮਣੇ ਸਰ ਕੀ ਮੰਡੇਰ ਸਾਹਿਬ ਮਾੜਾ ਜਿਹਾ ਦੱਸਿਆ ਜਾਵੇ ਕੀ ਹੈਗਾ, ਥੋੜਾ ਜਾਂਚ ਕੀ ਕੀ ਸੰਬੰਧ ਦੇ ਵਿੱਚ ਰੇਡ ਹੋਈ ਹੈ, ਇਸ ਦੇ ਬਾਰੇ ਥੋੜਾ।
ਮੈਟਰ ਆਫ ਇਨਵੈਸਟੀਗੇਸ਼ਨ ਹੈ ਜੀ, ਇਨਵੈਸਟੀਗੇਟ ਹੋ ਰਿਹਾ ਹਜੇ। ਨੋ ਕਮੈਂਟਸ ਜੀ, ਨੋ ਕਮੈਂਟਸ, ਨੋ ਕਮੈਂਟਸ ਜੀ।
ਜੀ। ਰਮਨ ਜੀ, ਰਮਨ ਅਰੋੜਾ
ਸਰ, ਕੀ ਨਾਮ ਕੀ ਆਪਣਾ?
ਮੇਰਾ ਨਾਮ ਐਡਵੋਕੇਟ ਸ਼ਰਮਾ ਜੀ ਹੈ।
ਸਰ, ਤੁਸੀਂ ਰਮਨ ਅਰੋੜਾ ਦੇ ਵਕੀਲ ਹੋ?
ਹਾਂਜੀ। ਮੈਂ ਲੀਗਲ ਐਡਵਾਈਜ਼ਰ ਹਾਂ ਜੀ ਉਹਨਾਂ ਦਾ।
ਗੱਲਬਾਤ ਹੋਈ ਤੁਸੀਂ ਤੇ ਗੱਲਬਾਤ ਹੋਈ, ਤੁਸੀਂ ਕੋਲ ਆਏ ਹੋ?
ਸਰ, ਸਾਨੂੰ ਇੰਟੀਮੇਸ਼ਨ ਪਤਾ ਲੱਗਾ, ਬਾਕੀਆਂ ਤੋਂ, ਉਹਨਾਂ ਦੇ ਜਿਹੜੇ ਕਲੋਜ਼ ਰਿਲੇਟਿਵ ਉਹਨਾਂ ਤੋਂ ਪਤਾ ਲੱਗਾ ਕਿ ਘਰੇ ਜਿੱਦਾਂ ਪੁਲਿਸ ਆਈ ਹੈ। ਅਸੀਂ ਜਿੱਦਾਂ ਇੰਟੀਮੇਸ਼ਨ ਮਿਲੇ ਆ, ਉੱਦਾਂ ਹੀ ਇੱਥੇ ਪਹੁੰਚ ਗਏ ਆ, ਪਰ ਸਾਨੂੰ ਅੰਦਰ ਨਹੀਂ ਜਾਣ ਦੇ ਰਹੇ। ਸੀਨੀਅਰ ਅਫੀਸ਼ੀਅਲ ਕਹਿ ਰਹੇ ਕਿ ਅਸੀਂ ਅੰਦਰ ਗੱਲਬਾਤ ਕਰਕੇ ਤੁਹਾਨੂੰ ਮਿਲਣ ਦੇ ਰਹੇ ਆ, ਪਰ ਸਾਨੂੰ ਅਜੇ ਤੱਕ 15 ਤੋਂ 20 ਮਿੰਟ ਹੋ ਗਏ ਆ ਪਹੁੰਚਣ ਨੂੰ, ਪਰ ਸਾਨੂੰ ਕੋਈ ਇੰਟੀਮੇਸ਼ਨ ਦੇ ਰਹੇ ਕਿ ਕਿਸ ਰਿਗਾਰਡਿੰਗ ਰੇਡ ਮਾਰੀ ਹੈ ਜਾਂ ਕੀ ਹੋ ਰਿਹਾ ਅੰਦਰ।
ਤੇ ਹੁਣ ਕਿਆ ਗੱਲਬਾਤ ਕੀਤੀ ਤੁਸੀਂ ਅੰਦਰ? ਹੋਈ ਕਿਤੇ ਵਿਜੀਲੈਂਸ ਰੇਡ ਹੋਈ ਹੈ?
ਕਹਿ ਰਹੇ ਆ ਸਰ ਵਿਜੀਲੈਂਸ ਦੀ ਰੇਡ ਆ ਹੁਣ ਪ੍ਰੋਪਰ, ਪਰ ਸਾਨੂੰ ਨਹੀਂ ਅਜੇ ਤੱਕ ਪਤਾ ਚੱਲ ਪਿਆ ਕਿ ਕਿਸ ਰਿਗਾਰਡਿੰਗ ਰੇਡ ਹੋਈ ਹੈ ਤੇ ਕਿਸ ਮਹਿਕਮੇ ਨੇ ਰੇਡ ਮਾਰੀ ਹੈ।
ਵੀ ਜਿਹੜੇ ਅੰਦਰ ਮਹਿਕਮਾ ਖੜਾ, ਉਹਨਾਂ ਨਾਲ ਗੱਲਬਾਤ ਹੋਈ ਤੁਹਾਡੀ?
ਸਰ, ਉਹਨਾਂ ਨਾਲ ਗੱਲਬਾਤ ਹੋਈ, ਉਹ ਕਹਿੰਦੇ ਮੇਰੇ ਸੀਨੀਅਰ ਅਫੀਸ਼ੀਅਲ ਅੰਦਰ ਹੀ ਹੈ, ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਅੰਦਰ ਆਪਾਂ ਥੋੜ੍ਹੀ ਦੇਰ ਤੱਕ ਬੁਲਾ ਲੈਂਦੇ ਹਾਂ।
ਰਮਨ ਜੀ ਅੰਦਰ ਹੀ ਨੇ ਇਸ ਟਾਈਮ?
ਸਾਨੂੰ ਲੱਗ ਰਿਹਾ ਜੀ ਰਮਨ ਜੀ ਅੰਦਰ ਹੀ ਹੈ।
ਇਹ ਕਾਹਦੀ ਰੇਡ ਚੱਲਦੀ ਪਈ ਹੈ?
ਵਿਜੀਲੈਂਸ ਟੀਮ ਦੀ ਰੇਡ ਚੱਲ ਰਹੀ ਹੈ, ਇਹਦੇ ਬਾਰੇ ਵੀ ਤੁਹਾਨੂੰ ਬਰੀਫ ਕਰ ਸਕਦੇ ਹਾਂ, ਬਟ ਇਹਦੇ ਵਿੱਚ ਸਾਡੀ ਰਿਕੁਐਸਟ ਇਹੀ ਹੈ ਤੁਹਾਨੂੰ ਸਾਰਿਆਂ ਨੂੰ ਕਿ ਕਾਈਂਡਲੀ ਜਿਹੜਾ ਇਹ ਵਾਲਾ ਏਰੀਆ ਜਿੱਥੇ ਚੱਲ ਰਿਹਾ, ਇਹਨੂੰ ਥੋੜ੍ਹਾ ਜਿਹਾ ਆਪਾਂ ਇਸ ਤੋਂ 50 ਮੀਟਰ, 100 ਮੀਟਰ ਪਿੱਛੇ ਹੋ ਕੇ ਗੱਲ ਕਰ ਲਈਏ।
ਜੀ, ਠੀਕ ਹੈ ਜੀ।